ਬਟਾਲਾ ਦੇ ਪਿੰਡ ਧੁੱਪਸੜੀ ਦੇ ਗੁਰਦੁਆਰੇ ਵਿੱਚ ਬੀਤੀ ਦੇਰ ਰਾਤ ਇੱਕ ਨੌਜਵਾਨ ਵੱਲੋਂ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਗੁਰਦੁਆਰੇ ਦੇ ਸਿਕਿਉਰਿਟੀ ਗਾਰਡ ਨੇ ਮੌਕੇ ਤੇ ਹੀ ਕਾਬੂ ਕੀਤਾ ਹੈ। ਬੇਅਦਬੀ ਦੀ ਇਹ ਘਟਨਾ C C T V ਕੈਮਰੇ ਵਿੱਚ ਵੀ ਕੈਦ ਹੋਈ ਹੈ। ਆਸ਼ੀਸ਼ ਪਵਾਰ ਨਾਮ ਦਾ ਨੌਜਵਾਨ ਗੁਰਦੁਆਰੇ ਵਿੱਚ ਰਾਤ ਇੱਕ ਵਜੇ ਦੇ ਕਰੀਬ ਦਾਖਲ ਹੋਇਆ। ਉਸਨੇ ਪਹਿਲਾਂ ਦਾਨ ਪੇਟੀ ਅਤੇ ਗੁਰਦੁਆਰੇ ਵਿੱਚ ਰੱਖੇ ਧਾਰਮਿਕ ਚਿੰਨ੍ਹਾਂ ਦੀ ਭੰਨਤੋੜ ਕੀਤੀ ਅਤੇ ਬਾਅਦ ਵਿੱਚ ਸੁੱਖ ਆਸਨ ਵਾਲੇ ਕਮਰੇ ਵਿੱਚ ਜਾ ਕੇ ਉੱਥੋਂ ਗੁਰੂ ਸਾਹਿਬ ਦਾ ਬਿਸਤਰਾ ਚੁੱਕ ਲਿਆਇਆ। ਇਸੇ ਦੌਰਾਨ ਹੀ ਸਿਕਿਉਰਿਟੀ ਗਾਰਡ ਨੇ ਉਸ ਨੂੰ ਕਾਬੂ ਕਰ ਲਿਆ। ਫੜੇ ਗਏ ਇਸ ਨੌਜਵਾਨ ਨੇ ਕਿਹਾ ਹੈ ਕਿ ਉਹ ਗੁਰਦੁਆਰੇ ਵਿੱਚ ਰਾਤ ਨੂੰ ਆਪਣੇ ਪਿਤਾ ਨਾਲ ਲੜ ਕੇ ਦਾਖਲ ਹੋਇਆ ਸੀ ਅਤੇ ਬਾਅਦ ਵਿੱਚ ਉਸ ਨੂੰ ਠੰਡ ਲੱਗਣ ਕਰਕੇ ਹੀ ਉਸਨੇ ਠੰਡ ਤੋਂ ਬਚਣ ਲਈ ਰਜਾਈ ਚੁੱਕੀ ਸੀ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ C C T V footage ਅਤੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਉਹ ਡੇ- ਅਹ ਡੇਢ ਵਜੇ ਦੇ ਕਰੀਬ ਬੰਦਾ ਕਿਤੇ ਆਇਆ ਅੰਦਰ, ਤੇ ਇਹ ਹਰਮਨ ਸਿੰਘ ਮੇਰੇ ਨਾਲ ਹੈ ਇੱਥੇ ਇੱਥੇ ਬੈਠਾ, ਤੇ ਮੈਂ ਉਹਨੂੰ ਦੋ ਵਜੇ ਦੇ ਕਰੀਬ ਦੇਖਿਆ ਉਹਨੂੰ, ਇਹ ਅੰਦਰ ਵੜਿਆ ਹੋਇਆ ਸੀ ਗੁਰਦੁਆਰਾ ਸਾਹਿਬ ਦੇ ਤੇ ਪਰਦੇ ਨੂੰ ਐਰੋ ਕਰਕੇ ਕਰ ਜੋ ਕਰ ਰਿਹਾ ਸੀਗਾ। ਤੇ ਮੈਂ ਇਹਨੂੰ ਉਠਾਇਆ ਹਰਮਨ ਨੂੰ, ਮੈਂ ਹਰਮਨ ਬੰਦਾ ਅੰਦਰ ਵੜ ਗਿਆ। ਤੇ ਜਦੋਂ ਇਹਨੂੰ ਇਹ ਕਹਿੰਦਾ ਵੀ ਚੱਕ, ਮੈਂ ਜਾ ਕੇ ਇਹ ਉਹ ਗ੍ਰੰਥੀ ਨੂੰ ਠੱਲਣ ਵਾਸਤੇ ਚਲਾ ਗਿਆ ਤੇ ਇਹ ਬੰਦਾ ਨੂੰ ਪਤਾ ਲੱਗ ਗਿਆ ਅੰਦਰੋਂ। ਜੋ ਮੈਂ ਭੱਜਾ ਲਲਕਾਰਾ ਮਾਰਿਆ ਤੇ ਇਹ ਇਧਰੋਂ ਦੀ ਬਾਰੀ ਥਾਣੀ ਜਾ ਕੇ ਇਧਰੋਂ ਬਾਹਰ ਨੂੰ ਭੱਜ ਗਿਆ। ਉਹ ਗੇਟ ਤੱਕ ਇਹਦੇ ਮਗਰ ਮੈਂ ਕਿਰਪਾਨ ਲੈ ਕੇ ਗਿਆ ਤੇ ਇਹ ਉੱਥੋਂ ਨਿਕਲ ਗਿਆ, ਬ- ਅ- ਅੱਗੋਂ ਗਾਇਬ ਹੋ ਗਿਆ। ਉਸ ਤੋਂ ਬਾਅਦ ਬਾਅਦ ਅਸੀਂ ਫਿਰ ਚੈੱਕ ਕੀਤਾ, ਜਦੋਂ ਦਿਨ ਚੜਿਆ ਇਹ ਜਾ ਕੇ ਉਹ ਬੰਦਾ ਖੇਤਾਂ ਚੋਂ ਮਿਲਿਆ ਉਹਨੂੰ। ਗੁਰਦੁਆਰਾ ਸਾਹਿਬ ਦੇ ਅੰਦਰ ਅਸੀਂ ਅ, ਇਹਨੂੰ ਜਦੋਂ ਉੱਧਰੋਂ ਭੱਜ ਗਿਆ, ਮੈਂ ਤਾਂ ਉਹਦੇ ਮਗਰ ਹੋ ਗਿਆ ਪਹਿਲਾਂ, ਉਹਦੇ ਮਗਰ ਜਦੋਂ ਜਾ ਕੇ ਫਿਰ ਦੁਬਾਰਾ ਅਸੀਂ ਗੁਰਦੁਆਰਾ ਸਾਹਿਬ ਦੇ ਦੇਖਿਆ, ਮਹਾਰਾਜ ਤੋਂ ਸਰੂਪ ਤੋਂ ਇਹਨੇ ਰਜਾਈ ਲਾਈ ਸੀ, ਲੇਕਿਨ ਉਹਦੇ ਉੱਤੋਂ ਸਰੂਪ ਦੇ ਮਹਾਰਾਜ ਦੇ ਸਰੂਪ ਤੋਂ ਕੰਬਲ ਲਾਇਆ ਸੀ ਇਹਨੇ। ਕੰਬਲ ਲਾ ਕੇ ਮਤਲਬ ਥੱਲੇ ਇੱਕ ਕੰਬਲ ਵਿਛਾਇਆ ਸੀ, ਬਾਕੀ ਹੋਰ ਰੁਮਾਲੇ ਕਲੋਜ਼ ਕੀਤੇ ਸੀਗੇ। ਤੇ ਉਸ ਤੋਂ ਬਾਅਦ ਫਿਰ ਇਹਨੂੰ ਮੈਂ ਅ- ਅਸੀਂ ਇਹ ਦੇਖਿਆ ਅੰਦਰ ਜਾ ਕੇ, ਮੁੜ ਕੇ ਫਿਰ ਦਨੇ ਬਾਈ ਹੋਰ ਕਿਤੇ ਦੇਖਿਆ ਵੀ ਹੋਰ ਕੋਈ ਨੁਕਸਾਨ ਤਾਂ ਨਹੀਂ ਹੋਇਆ। ਤੇ ਉਸ ਤੋਂ ਬਾਅਦ ਫਿਰ ਇਹ ਆਪਾਂ ਖੇਤਾਂ ਦੇ ਵਿੱਚ ਗਏ, ਲਾਗੇ ਚਾਗੇ ਦੇਖਿਆ, ਨਹੀਂ ਦੇਖਿਆ। ਫਿਰ ਮੁੜ ਕੇ ਦਿਨ ਦੇ ਟਾਈਮ ਸਾਨੂੰ ਉੱਥੋਂ ਜਾ ਕੇ ਮਿਲਿਆ ਇਹ ਖੇਤਾਂ ਚੋਂ। ਹਾਂਜੀ, ਲੋ ਲੱਗ ਗਿਆ। ਹਾਂ, ਉਹਦਾ ਜਰਾਬਾਂ ਪਿਆ, ਬੂਟ ਉਹਦੇ ਇੱਥੇ ਪਏ, ਬੂਟ ਇੱਥੇ ਪਏ ਸੀਗੇ ਤੇ ਜਰਾਬਾਂ ਸਣੇ ਸਣੇ ਬੰਦਾ ਤੇ ਉਧਰੋਂ ਜਰਾਬਾਂ ਸਣੇ ਫੜਿਆ ਗਿਆ।
ਅੰਕਲ ਜੀ, ਸਵੇਰੇ ਨਾ ਐਕਸਾਈਜ਼ ਦੀ ਗੱਡੀ ਵਾ- ਲੱਗ ਗਈ ਸੀਗੀ ਸਾਡੇ ਨਾਲ ਤੇ ਉਹ ਛੋਟੇ ਓਵਰਡੋਜ਼ ਕਰਤੀ ਉਹਨੇ ਗੱਡੀ। ਅਸੀਂ ਥਾਣੇ ਗਏ ਸੀਗੇ ਤੇ ਮੈਂ ਪਾਪਾ ਹੁਣਾਂ ਨੂੰ ਗੱਲ ਦੱਸੀ ਨਾ, ਮੇਰੇ ਚਪੇੜ ਮਾਰਤੀ ਤੇ ਮੈਂ ਗੁੱਸੇ ਨਾਲ ਹੀ ਐਨੂੰ ਆ ਗਿਆ। ਤੇ ਠੰਡ ਰਾਤੀ ਜ਼ਿਆਦਾ ਹੈਗੀ ਤੇ ਮੈਂ ਯਾਰ ਦੋਸਤ ਦਾ ਹੀ ਆ ਲੈ ਕੇ ਤੇ ਇੱਥੇ ਗੁਰਦੁਆਰਾ ਸੀਗਾ ਸਾਹਿਬ, ਤੇ ਮੈਂ ਬਾਹਰ ਸ਼ੂਜ਼ ਖੋਲੇ ਤੇ ਟੋਪੀ ਮੇਰੇ ਕੋਲ ਹੋਈ, ਮੈਂ ਕਿਹਾ ਚੱਲ ਮੈਂ ਕੰਬਲ ਲੈਣਾ। ਉਧਰ ਪਰਲੇ ਪਾਸੇ ਗਿਆ ਤੇ ਇੱਕ ਮੋਟਰਸਾਈਕਲ ਲੱਗਾ ਸੀਗਾ ਪਲੈਟੀਨਾ, ਤੇ ਅੰਦਰ ਨਾਲ ਹੀ ਦੂਸਰੇ ਪਾਸੇ ਨਾ ਸਾਰੇ ਸੇਵਾਦਾਰ ਸੁੱਤੇ ਹੋਏ ਸੀਗੇ ਤੇ ਮੈਨੂੰ ਠੰਡ ਜ਼ਿਆਦਾ ਲੱਗਣ ਡਈ। ਮੈਂ ਹੁਣ ਮੈਂ ਕੀ ਕਰਾਂ? ਮੈਂ ਕਿਹਾ ਚੱਲ ਹੁਣ ਸਵੇਰੇ ਜਦੋਂ ਉੱਠਣਗੇ ਅੰਮ੍ਰਿਤ ਵੇਲੇ ਤੇ ਮੈਂ ਇੱਧਰਲੇ ਹੋ ਕੇ ਪਾਸੇ ਹੋ ਕੇ ਸੌ ਜਾਵਾਂਗਾ। ਇੱਧਰ ਉੱਥੇ ਅਲਮਾਰੀ ਤੇ ਮੇਰੇ ਕੋਲ ਅਲਮਾਰੀ ਖੁੱਲੀ ਨਹੀਂ, ਅਲਮਾਰੀ ਤਾਂ ਮੈਂ ਨਾ ਥੋੜ੍ਹਾ ਜਿਹਾ ਉਹਦੇ ਨਾਲ ਖੋਲ੍ਹਿਆ ਤੇ ਜਿਹੜਾ ਤੇ ਅਲਮਾਰੀ ਵਿੱਚੋਂ ਨਾ ਉਹ ਕੰਬਲ ਲੱਗਾ ਕੱਢਣ ਦੇ ਸਮਾਨ ਸਾਰਾ ਬਾਹਰ ਆ ਗਿਆ, ਉਹ ਜਿਹੜੇ ਸਰੂਪੇ ਵੀ। ਠੀਕ ਹੈ ਜੀ। ਬੂਹਾ ਅੰਕਲ ਜੀ ਕੋਈ ਉਹ ਨਹੀਂ, ਜਿਹੜਾ ਫਰੰਟ ਵਾਲਾ ਬੂਹਾ ਸੀ ਨਾ, ਮੈਂ ਮਾੜਾ ਜਿਹਾ ਹੱਥ ਲਾਇਆ ਤੇ ਉਹ ਉਸੇ ਵੇਲੇ ਖੁੱਲ ਗਿਆ। ਕੋਈ ਉਹ ਤਾਲਾ ਤਾਲਾ ਨਹੀਂ, ਮਤਲਬ ਲੋਕ ਜਿਹੜਾ ਜਿਹੜਾ ਢਿੱਲਾ ਹੁੰਦਾ ਨਾ, ਉਹ ਹਿਸਾਬ ਨਾਲ ਉਸੇ ਵੇਲੇ ਪੂਰਾ ਖੁੱਲ ਗਿਆ ਸੀਗਾ। ਕੋਈ ਉਹਦੇ ਵਿੱਚ ਉਹਦੇ ਚੋਂ ਕੰਬਲ ਕੱਢੇ, ਸਰੂਪ ਵੀ ਜਿਹੜੇ ਸੀ ਨਾ ਥੱਲੇ ਜਿਹੜੇ ਉੱਪਰ ਚੜਾਈ ਦੇ ਆ, ਉਹ ਫਿਰ ਮੈਂ ਚੁੱਕ ਕੇ ਵਿੱਚ ਵਾਪਸ ਰੱਖਤੇ ਵੀ ਉਹ- ਵੀ ਉਹ ਆਪ ਹੀ ਕੰਬਲ ਹੀ ਲੈਣੇ ਆ ਮੈਂ ਸਿਰਫ। ਅੰਕਲ ਜੀ, ਮੈਂ ਆਪਣੇ ਲਈ ਬੂਟ ਲਖਾ ਲਾ ਕੇ ਗਿਆ ਆ, ਸਿਰ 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 ਢੱਕ ਕੇ ਗਿਆ ਆ, ਕੋਈ ਉਹ ਥੋੜੀ ਕਿ ਬੇਅਦਬੀ ਕਰਨ ਵਾਲੇ ਪਾਸੇ ਜਾਵਾਂ।
ਧੁੱਪਸੜੀ ਗੁਰਦੁਆਰਾ ਸਾਹਿਬ ਆ ਰੋਡ ਦੇ ਉੱਤੇ ਹੀ। ਇੱਥੇ ਇਹ ਪਤਾ ਲੱਗਾ ਕਿ ਰਾਤ ਕੋਈ ਬੰਦਾ ਜਿਹੜਾ ਨਾ ਆਸ਼ੀਸ਼ ਪਵਾਰ ਜਿਹੜਾ ਇਹ ਅੰਦਰ ਵੜਿਆ ਸੀ ਇੱਥੇ, ਤੇ ਇਹਨੇ ਨੇ ਜਿਹੜਾ ਗੁਰੂ ਮਹਾਰਾਜ ਦੇ ਤੋਂ ਜਿਹੜੇ ਆ ਉਹ ਅ, ਅੰਦਰ ਗੋਲਕ ਵੀ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਹੈ, ਜੋ ਇਹਨਾਂ ਦੇ ਪਿੰਡ ਵਾਲਿਆਂ ਨੇ ਦੱਸਿਆ। ਤੇ ਇਹਨੇ ਕੁਛ ਮਹਾਰਾਜ ਦੇ ਉੱਤੇ ਸੁੱਖ ਆਸਣ ਤੋਂ ਕੋਈ ਕੰਬਲ ਵਗੈਰਾ ਵੀ ਲਾਏ ਨੇ, ਲਾ ਕੇ ਤੇ ਜਦੋਂ ਇਹਨਾਂ ਪਤਾ ਲੱਗਾ ਤੇ ਇਹ ਭੱਜ ਗਿਆ। ਇਹਨੂੰ ਮੁੜ ਕੇ ਭੱਜ ਕੇ ਮਗਰ ਫੜਿਆ ਇਹਨਾਂ ਨੇ। ਸਵੇਰੇ ਉੱਥੇ ਜਾ ਕੇ ਲੁਕ ਗਿਆ ਸੀ ਪੈਲਸ ਦੇ ਵਿੱਚ। ਪੈਲਸ ਦੇ ਵਿੱਚ ਇਹਨੂੰ ਸਵੇਰੇ ਪੈਲਸ ਵਾਲਿਆਂ ਫੜਿਆ ਤੇ ਜਦੋਂ ਇਹਨੂੰ ਪੁੱਛਗਿੱਛ ਕੀਤੀ ਤੇ ਇਹ ਗੱਲ ਜਿਹੜੀ ਹੈ ਇਹਦੇ ਨਾਲ ਟੈਲੀ ਕੀਤੀ, ਇਹਨੂੰ ਲਿਆਣ ਕੇ ਇੱਥੇ ਕੀਤਾ, ਇਹ ਉਹੀ ਬੰਦਾ ਨਿਕਲਿਆ ਜਿਹੜਾ ਰਾਤ ਇੱਥੋਂ ਗੁਰਦੁਆਰਾ ਭੱਜਾ ਸੀ। ਇੱਥੇ ਪਿੰਡ ਦੇ ਇਹਦੇ ਬਿਆਨ ਦੇ ਉੱਤੇ ਜਿਹੜੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ, ਜੋ ਬਿਆਨ ਲਿਖਾਉਣ ਤੇ ਕਾਰਵਾਈ ਕੀਤੀ ਜਾਊ।
ਬਟਾਲਾ ਤੋਂ sukhbir ਸਿੰਘ ਦੀ ਰਿਪੋਰਟ, ਪੰਜਾਬ ਟੁਡੇ।